1।
ਹੋਰ ਪਿੰਦਰ, ਕਿੱਦਾਂ, ਠੀਕ ਠਾਕ ਤੇਰਾ ਪਰਿਵਾਰ ਸਭ?
ਹਾਂਜੀ ਮੰਮੀ, ਠੀਕ ਠਾਕ, ਸਾਰੇ ਵਧੀਆ ਨੇ।
ਅੱਛਾ ਅੱਛਾ।
ਹਾਂਜੀ।
ਤੇ ਸਮਝਾਤਾ ਸੀ ਲਵਲੀ ਨੂੰ ਵੀ ਆਪਣੇ ਡੈਡੀ ਨੂੰ ਦੱਸੇ ਨਾ ਵੀ ਮੈਂ ਨੌਕਰੀ ਕਰਦਾ ਹਾਂ ਕਿ ਨਹੀਂ?
ਮੰਮੀ ਜੀ, ਉਹ ਮੈਂ ਸਾਰੀ ਗੱਲ ਸਮਝਾਤੀ ਸੀ ਇਹਨਾਂ ਨੂੰ। ਮੈਂ ਕਿਹਾ ਵੀ ਤੁਸੀਂ ਡੈਡੀ ਜੀ ਸਾਹਮਣੇ ਇਹੋ ਹੀ ਕਹਿਣਾ ਵਾ ਕਿ ਮੈਂ ਨੌਕਰੀ ਕਰਦਾ ਆ, ਤੇ ਉਹਨੂੰ ਭਾਬੀ ਨੂੰ ਵੀ ਲੈ ਜਾਂਦੇ, ਮੰਮੀ ਨੂੰ ਵੀ ਲੈ ਜਾਂਦੇ, ਤੇ ਮੈਂ ਸਾਰਿਆਂ ਨੂੰ ਜਾ ਕੇ ਉੱਥੇ ਮੇੜ ਪਾਉਣੀ ਆ, ਜਾਣਾ ਤੁਸੀਂ ਫੇਰਾ ਪਾਉਣ ਵਾ।
ਤੇ ਸਾਰਿਆਂ ਨੂੰ ਫਿਰ ਪੁੱਤ ਇੱਕ ਵਾਰੀ ਤਾਂ ਹੁੰਦਾ ਹੀ ਹੈ ਫਰਜ਼ ਬਣਦਾ, ਤੇ ਲੈ ਆਉਣਾ ਸੀਗਾ, ਇੱਕ ਵਾਰੀ ਕੰਮ ਨਿਬੜ ਜਾਂਦਾ।
ਨਹੀਂ ਨਹੀਂ ਨਹੀਂ।
ਹਾਂ।
2 1।
ਚੱਲ ਚੰਗਾ ਆ, ਨਹੀਂ ਲੈ ਕੇ ਆਏ, ਇੱਥੇ ਆਣ ਕੇ ਵੀ ਭੀੜ ਹੀ ਪਾਉਣੀ ਸੀ।
ਉਹੋ ਹੀ ਨਾ ਮੰਮੀ, ਇੰਨੇ ਜਣੇ ਦਾ ਰਾਸ਼ਨ ਬਣਾਉਣਾ ਸੀ, ਨਾਲੇ ਤੁਸੀਂ
2 1।
ਅੱਜ ਫੇਰ ਤੁਸੀਂ ਨਾ ਰਹੋ।
ਉਹ ਡੈਡੀ ਜੀ, ਛੁੱਟੀ ਨੀ ਨਾ ਮਿਲਦੀ ਅੱਜ।
2 1।
ਚੱਲ ਵੇਖ ਲਓ ਫਿਰ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਕੀ ਬਣਨਾ ਵਾ। ਆਪ ਹੁਦਰੇ ਹੋਏ ਦੋਵੇਂ ਜਾਣੇ।
ਕਸੂਰ ਕਰਾਂ।
ਤੁਸੀਂ ਇੱਥੇ ਠੰਡ 'ਚ ਬੈਠੇ ਹੋ, ਉੱਧਰ ਆ ਜਾਣਾ ਸੀ।
ਕਸੂਰ ਰਮਨ ਸਾਰਾ ਹੀ ਤੇਰਾ ਵਾ, ਤੂੰ ਉਹਨੇ ਭੂਏ ਚੜਾਇਆ ਸੀ। ਜੋ ਕਰਦਾ ਵਾ ਕਰੀ ਜਾਏ, ਜੇ ਉਹ ਮਾੜਾ ਕਰ ਹੁੰਦਾ ਸੀ ਤਾਂ ਵੀ ਠੀਕ ਵਾ, ਤੇ ਇਹਨੇ ਤੇ ਘਰ ਦਾ ਬੇੜਾ ਗਰਕ ਕੇ ਕੱਟ ਦੇ ਯਾਰ।
ਮੇਰੀ ਗੱਲ ਸੁਣ।
ਹਾਂਜੀ।
ਸਿੱਧੀ ਲੰਘ ਆਈ ਆ ਮੇਰੇ ਨਾਲ ਹੀ, ਤੇ ਮੰਮੀ ਹੁਣੀ ਉੱਥੇ ਬੈਠੇ ਸੀ ਲੋਕ। ਹੁਣ ਤੂੰ ਕੁਛ ਦੱਸਣ ਡਈ ਆ।
ਦੱਸ, ਇਹਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਆ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਸਾਰੀ ਉਮਰ ਉਹਦੇ ਨਾਲ ਹੀ ਜਾਣਾ ਵਾ।
ਜੇ ਅੱਗੇ ਫਿਰਦਾ ਰਹਿੰਦਾ ਸੀ ਤਾਂ ਵੀ ਨਹੀਂ ਤੁਹਾਨੂੰ ਚੰਗਾ ਲੱਗਦਾ, ਹੁਣ ਉਹਨਾਂ ਦੇ ਰਿਸ਼ਤੇਦਾਰਾਂ ਦੇ ਤਾਂ ਜਾਣਾ ਹੀ ਆ ਕਿ ਨਹੀਂ?
ਤੂੰ ਤਾਂ ਨਖੱਤਿਆ ਸਾਰੀ ਉਮਰ ਨਾ ਮੇਰੇ ਕੋਲ ਨਹੀਂ ਮੈਨੂੰ ਤੂੰ ਤਾਂ ਜਿਉਂ ਸਿਆਣਾ ਹੋਇਆ ਨਾ, ਮੇਰੀ ਬੇਇੱਜ਼ਤੀ ਕਰਾਉਂਦਾ ਰਿਹਾ, ਨਾ ਕਿਸੇ ਕੰਮ ਨੂੰ ਹੱਥ ਲਾਉਂਦਾ ਵਾ ਨਾ ਹੋਰ।
2 1।
2 1।
ਰੁਪਿੰਦਰ ਪੁੱਤ, ਉੱਠ ਤਾਂ।
ਦੋ ਹਾਂ।
ਪੁੱਤ, ਹੁਣ ਰਾਤ ਪੈਣ ਡਈ ਆ ਤੇ ਰਾਤ ਸੌਣਾ ਹੀ ਆ। ਉਹ ਵੀ ਨਿਆਣੀ ਸਵੇਰ ਦੀ ਕੱਲੀ ਲੱਗੀ ਆ। ਤਾਂ ਆ ਜਾ ਮੇਰੀ ਧੀ, ਕਰਵਾ ਦੇ ਉਹਦੇ ਨਾਲ ਥੋੜਾ ਜਿਹਾ ਕੰਮ, ਆ ਜਾ।
ਲੈ ਹੱਸ ਪਈ ਜਾਣ ਲੱਗੀ।
2 1।
ਚੱਲ ਪੁੱਤ ਆ ਜਾ ਮੇਰੀ ਧੀ, ਕਰਵਾ ਦੇ ਉਹਦੇ ਨਾਲ ਥੋੜਾ ਜਿਹਾ।
ਮੰਮੀ, ਮੈਂ ਇੱਕ ਵਾਰ ਆਖਿਆ ਤਾਂ ਹੈਗਾ ਵਾ ਉਹਨੂੰ, ਜੋਤ ਨੂੰ ਕਹੋ ਵੀ ਜਾ ਕੇ ਤੇ ਸੌਂ ਜਾ।
ਜੋਬਨ, ਕੀ ਡਿਆ ਕਰਨ?
ਕਰਨਾ ਕੀ ਹੈ, ਕੁਛ ਨਹੀਂ, ਬਸ ਇਦਾਂ ਹੀ ਵਿਹਲਾ ਬੈਠਾ, ਦੱਸੋ।
ਯਾਰ, ਘਰ 'ਚ ਕੀ ਬਣ ਡਿਆ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ। ਜੇ ਮੰਨ ਲਾ ਉੱਥੇ ਅਸੀਂ ਚਲੀ ਗਏ ਆ ਤੇ ਕੀ ਹੋ ਗਿਆ ਉੱਥੇ ਜਿਹਨੂੰ?
ਅਜੇ ਮੈਂ ਨਾ ਸਗੋਂ ਸੰਭਲ ਕੇ ਕੰਮ ਕਰੇ ਨਾ ਕੋਈ ਵੀ ਤੇ ਚੰਗੀ ਗੱਲ ਵਾ, ਤੇ ਜੇ ਆਪਣੀਆਂ ਮਰਜ਼ੀਆਂ ਕਰਦੇ ਰਹੇ ਨਾ ਤੇ ਫੇਰ ਖਲਾਰਾ ਪਿਆ ਹੀ ਖੜਾ ਕਾਟੋ। 2 1।
ਤੁਸੀਂ ਰੋਟੀ ਤਾਂ ਖਾ ਲਈ ਸੀ ਤੇ ਠੰਡ।
ਚੱਲ ਛੱਡ, ਤੂੰ ਆਪਣਾ ਕੰਮ ਕਰ ਜਾ ਕੇ।
ਹੱਦ ਹੋ ਗਈ, ਜਦੋਂ ਕੋਈ ਗਲਤੀ ਹੁੰਦੀ ਤੂੰ ਕੀਤੀ ਆ।
ਭੂਏ ਚੜਾਇਆ ਵਾ ਤੂੰ, ਕੰਮ ਕਰਦੀ ਰਹੀ ਸਾਰੇ ਤੂੰ, ਤੇ ਹੁਣ ਉਹਨੇ ਤੇ ਬੋਲਣਾ ਕਿੱਥੋਂ ਆ?
ਸਾਰੇ ਹੀ ਗਲਤ ਸੀ।
ਗਲਤ ਗੱਲ।
2 1।
ਨਾਲੇ ਦੀਦੀ, ਮੈਂ ਪੁੱਛ ਲਾਂ ਦਲਜਿੰਦਰ ਦੀ ਨੂੰ ਫੋਨ ਕਰਕੇ, ਭਲਾ ਕੀ ਕਹਿੰਦੇ ਆ ਵੀ ਜਾਣਾ ਕਿ ਨਹੀਂ ਜਾਣਾ?
ਚਲੋ ਦਲਜਿੰਦਰ ਨੂੰ ਤੇ ਪੁੱਛਣਾ ਹੀ ਆ, ਤੇ ਮੰਮੀ ਨੇ ਕਰ ਲੈਣੀ ਸੀ ਸਲਾਹ, ਫਿਰ ਵੀ ਵੱਡੇ ਹੋਣ ਲੱਗ ਪੈਣਾ।
3 2 1।
ਉਹ ਫਿਰ ਉਹ ਕਹਿੰਦੇ ਤੇ ਹੁੰਦੇ ਆ ਵੀ ਆਪੇ ਫਸੜੀ ਤੈਨੂੰ ਕੌਣ ਬਚਾਵੇ। ਚੱਲ ਕੋਈ ਗੱਲ ਨਹੀਂ, ਆਪੇ ਲੱਗ ਜੂ ਪਤਾ। ਤੂੰ ਕੁੜੀਏ ਕਰੀ ਜਾ ਪੇਜ ਗੰਦਾ ਇੱਧਰ ਲੈ ਹੁਣ। 2 and 1।
ਅੱਗੇ ਕਿਹੜਾ ਮੰਮੀ ਜੀ ਉਹ ਤੋਂ ਬਿਨਾਂ ਕੰਮ ਨਹੀਂ ਹੁੰਦੇ, ਨਹੀਂ ਪੁੱਛਿਆ ਤੇ ਨਾ ਸਹੀ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਆ ਜਾ ਤੂੰ ਵੀ ਸੌਂ ਘੜੀ ਹੁਣ।
ਠੀਕ ਹੈ।
3 2 1।
ਮੰਮੀ ਨੂੰ ਵੀ ਹੁਣੀ ਪਤਾ ਲੱਗਣਾ ਵਾ, ਵੇਖਣੀ ਆ ਭਲਾ ਕਿੱਦਾਂ ਰਹਿੰਦੇ ਉਹਦੇ ਨਾਲ।
ਸਤਿ ਸ਼੍ਰੀ ਅਕਾਲ। ਵੱਡੀ ਵੱਡੀ ਅਮਨ ਉਹ ਆ ਇੰਨਾ ਸੋਹਣਾ ਕਰ ਲਿਆ ਸੀਨ।
ਮਾਰਾ ਇੱਕ ਵਾਰ, ਇੱਕ ਵਾਰ ਕਰ ਦੋ ਬੜੀ ਹੌਲੀ ਜਿਹੀ ਆ ਜਾ।
1।
ਹੋਰ ਪਿੰਦਰ, ਕਿੱਦਾਂ, ਠੀਕ ਠਾਕ ਤੇਰਾ ਪਰਿਵਾਰ ਸਭ?
ਹਾਂਜੀ ਮੰਮੀ, ਠੀਕ ਠਾਕ, ਸਾਰੇ ਵਧੀਆ ਨੇ।
ਅੱਛਾ ਅੱਛਾ।
ਹਾਂਜੀ।
ਤੇ ਸਮਝਾਤਾ ਸੀ ਲਵਲੀ ਨੂੰ ਵੀ ਆਪਣੇ ਡੈਡੀ ਨੂੰ ਦੱਸੇ ਨਾ ਵੀ ਮੈਂ ਨੌਕਰੀ ਕਰਦਾ ਹਾਂ ਕਿ ਨਹੀਂ?
ਮੰਮੀ ਜੀ, ਉਹ ਮੈਂ ਸਾਰੀ ਗੱਲ ਸਮਝਾਤੀ ਸੀ ਇਹਨਾਂ ਨੂੰ। ਮੈਂ ਕਿਹਾ ਵੀ ਤੁਸੀਂ ਡੈਡੀ ਜੀ ਸਾਹਮਣੇ ਇਹੋ ਹੀ ਕਹਿਣਾ ਵਾ ਕਿ ਮੈਂ ਨੌਕਰੀ ਕਰਦਾ ਆ, ਤੇ ਉਹਨੂੰ ਭਾਬੀ ਨੂੰ ਵੀ ਲੈ ਜਾਂਦੇ, ਮੰਮੀ ਨੂੰ ਵੀ ਲੈ ਨੇ, ਤੇ ਮੈਂ ਸਾਰਿਆਂ ਨੂੰ ਜਾ ਕੇ ਉੱਥੇ ਮੇੜ ਪਾਉਣੀ ਆ, ਜਾਣਾ ਤੁਸੀਂ ਫੇਰਾ ਪਾਉਣ ਵਾ।
ਤੇ ਸਾਰਿਆਂ ਨੂੰ ਫਿਰ ਪੁੱਤ ਇੱਕ ਵਾਰੀ ਤਾਂ ਹੁੰਦਾ ਹੀ ਹੈ ਫਰਜ਼ ਬਣਦਾ, ਤੇ ਲੈ ਆਉਣਾ ਸੀਗਾ, ਇੱਕ ਵਾਰੀ ਕੰਮ ਨਿਬੜ ਜਾਂਦਾ।
ਨਹੀਂ ਨਹੀਂ ਨਹੀਂ।
ਹਾਂ।
2 1।
ਚੱਲ ਚੰਗਾ ਆ, ਨਹੀਂ ਲੈ ਕੇ ਆਏ, ਇੱਥੇ ਆਣ ਕੇ ਵੀ ਭੀੜ ਹੀ ਪਾਉਣੀ ਸੀ।
ਉਹੋ ਹੀ ਨਾ ਮੰਮੀ, ਇੰਨੇ ਜਣੇ ਦਾ ਰਾਸ਼ਨ ਬਣਾਉਣਾ ਸੀ, ਨਾਲੇ ਤੁਸੀਂ
2 1।
ਅੱਜ ਫੇਰ ਤੁਸੀਂ ਨਾ ਰਹੋ।
ਉਹ ਡੈਡੀ ਜੀ, ਛੁੱਟੀ ਨਾ ਮਿਲਦੀ ਅੱਜ।
2 1।
ਚੱਲ ਵੇਖ ਲਓ ਫਿਰ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਕੀ ਬਣਨਾ ਵਾ। ਆਪ ਹੁਦਰੇ ਹੋਏ ਦੋਵੇਂ ਜਾਣੇ।
ਕਸੂਰ ਕਰਾਂ।
ਤੁਸੀਂ ਇੱਥੇ ਠੰਡ 'ਚ ਬੈਠੇ ਹੋ, ਉੱਧਰ ਆ ਜਾਣਾ ਸੀ।
ਕਸੂਰ ਰਮਨ ਸਾਰਾ ਹੀ ਤੇਰਾ ਵਾ, ਤੂੰ ਉਹਨੇ ਭੂਏ ਚੜਾਇਆ ਸੀ, ਜੋ ਕਰਦਾ ਵਾ ਕਰੀ ਜਾਏ, ਜੇ ਉਹ ਮਾੜਾ ਕਰ ਹੁੰਦਾ ਸੀ ਤਾਂ ਵੀ ਠੀਕ ਵਾ, ਤੇ ਇਹਨੇ ਤੇ ਘਰ ਦਾ ਬੇੜਾ ਗਰਕ ਕੇ ਕੱਟ ਦੇ ਯਾਰ।
ਮੇਰੀ ਗੱਲ ਸੁਣ।
ਹਾਂਜੀ।
ਸਿੱਧੀ ਲੰਘ ਆਈ ਆ ਮੇਰੇ ਨਾਲ ਹੀ ਤੇ ਮੰਮੀ ਹੁਣੀ ਉੱਥੇ ਬੈਠੇ ਸੀ ਲੋਕ। ਹੁਣ ਤੂੰ ਕੁਛ ਦੱਸਣ ਡਈ ਆ।
ਦੱਸ, ਇਹਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਆ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਸਾਰੀ ਉਮਰ ਉਹਦੇ ਨਾਲ ਹੀ ਜਾਣਾ ਵਾ।
ਜੇ ਅੱਗੇ ਫਿਰਦਾ ਰਹਿੰਦਾ ਸੀ ਤਾਂ ਵੀ ਨਹੀਂ ਤੁਹਾਨੂੰ ਚੰਗਾ ਲੱਗਦਾ, ਹੁਣ ਉਹਨਾਂ ਦੇ ਰਿਸ਼ਤੇਦਾਰਾਂ ਦੇ ਜਾਣਾ ਹੀ ਆ ਕਿ ਨਹੀਂ?
ਤੂੰ ਤਾਂ ਨਖੱਤਿਆ ਸਾਰੀ ਉਮਰ ਨਾ ਮੇਰੇ ਕੋਲ ਨਹੀਂ ਮੈਨੂੰ ਤੂੰ ਤੇ ਜਿਉਂ ਸਿਆਣਾ ਹੋਇਆ ਨਾ ਮੇਰੀ ਬੇਇੱਜ਼ਤੀ ਕਰਾਉਂਦਾ ਰਿਹਾ, ਨਾ ਕਿਸੇ ਕੰਮ ਨੂੰ ਹੱਥ ਲਾਉਣਾ ਵਾ ਨਾ ਹੋਰ।
2 1।
2 1।
ਰੁਪਿੰਦਰ।
ਪੁੱਤ ਉੱਠ ਤਾਂ।
ਦੋ ਹਾਂ।
ਪੁੱਤ ਹੁਣ ਰਾਤ ਪੈਣ ਡਈ ਆ ਤੇ ਰਾਤ ਸੌਣਾ ਹੀ ਆ। ਉਹ ਵੀ ਨਿਆਣੀ ਸਵੇਰ ਦੀ ਕੱਲੀ ਲੱਗੀ ਆ। ਤਾਂ ਆ ਜਾ ਮੇਰੀ ਧੀ, ਕਰਵਾ ਦੇ ਉਹਦੇ ਨਾਲ ਥੋੜਾ ਜਿਹਾ ਕੰਮ, ਆ ਜਾ।
ਲੈ ਹੱਸ ਬਈ ਜਾਣ ਲੱਗੀ।
2 1।
ਚੱਲ ਪੁੱਤ ਆ ਜਾ ਮੇਰੀ ਧੀ, ਕਰਵਾ ਦੇ ਉਹਦੇ ਨਾਲ ਥੋੜਾ ਜਿਹਾ।
ਮੰਮੀ ਮੈਂ ਇੱਕ ਵਾਰ ਆਖਿਆ ਤਾਂ ਹੈਗਾ ਵਾ ਉਹਨੂੰ, ਜੋਤ ਨੂੰ ਕਹੋ ਵੀ ਜਾ ਕੇ ਤੇ ਸੌਂ ਜਾ।
ਜੋਬਨ ਕੀ ਡਿਆ ਕਰਨ?
ਕਰਨਾ ਕੀ ਹੈ, ਕੁਛ ਨਹੀਂ, ਬਸ ਇਦਾਂ ਹੀ ਵਿਹਲਾ ਬੈਠਾ। ਦੱਸੋ।
ਯਾਰ ਘਰ 'ਚ ਕੀ ਬਣ ਡਿਆ, ਮੈਨੂੰ ਕੋਈ ਸਮਝ ਨਹੀਂ ਲੱਗਣ ਦੀ। ਜੇ ਮੰਨ ਲਾ ਉੱਥੇ ਅਸੀਂ ਚਲੀ ਗਏ ਆ ਤੇ ਕੀ ਹੋ ਗਿਆ ਉੱਥੇ ਜਿੰਨੂੰ?
ਅਜੇ ਮੈਂ ਨਾ ਸਗੋਂ ਸੰਭਲ ਕੇ ਕੰਮ ਕਰੇ ਨਾ ਕੋਈ ਵੀ ਤੇ ਚੰਗੀ ਗੱਲ ਵਾ, ਤੇ ਜੇ ਆਪਣੀਆਂ ਮਰਜ਼ੀਆਂ ਕਰਦੇ ਰਹੇ ਨਾ ਤੇ ਫੇਰ ਖਲਾਰਾ ਪਿਆ ਹੀ ਖੜਾ ਕਾਟੋ। 2 1।
ਤੁਸੀਂ ਰੋਟੀ ਤਾਂ ਖਾ ਲਈ ਸੀ ਤੇ ਠੰਡ।
ਚੱਲ ਛੱਡ, ਤੂੰ ਆਪਣਾ ਕੰਮ ਕਰ ਜਾ ਕੇ।
ਹੱਦ ਹੋ ਗਈ, ਜਦੋਂ ਕੋਈ ਗਲਤੀ ਹੁੰਦੀ ਤੂੰ ਕੀਤੀ ਆ।
ਭੂਏ ਚੜਾਇਆ ਵਾ ਤੂੰ, ਕੰਮ ਕਰਦੀ ਰਹੀ ਸਾਰੇ ਤੂੰ, ਤੇ ਹੁਣ ਉਹਨੇ ਤੇ ਬੋਲਣਾ ਕਿੱਥੋਂ ਆ?
ਸਾਰੇ ਹੀ ਗਲਤ ਸੀ।
ਗਲਤ ਗੱਲ।
2 1।
ਨਾਲੇ ਦੀਦੀ ਮੈਂ ਪੁੱਛ ਲਾਂ ਦਲਜਿੰਦਰ ਦੀ ਨੂੰ ਫੋਨ ਕਰਕੇ ਭਲਾ ਕੀ ਕਹਿੰਦੇ ਆ ਵੀ ਜਾਣਾ ਕਿ ਨਹੀਂ ਜਾਣਾ।
ਚਲੋ ਦਲਜਿੰਦਰ ਨੂੰ ਤੇ ਪੁੱਛਣਾ ਹੀ ਆ, ਤੇ ਮੰਮੀ ਨੇ ਕਰ ਲੈਣੀ ਸੀ ਸਲਾਹ, ਫਿਰ ਵੀ ਵੱਡੇ ਹੋਣ ਲੱਗ ਪੈਣਾ ਵਾ।
3 2 1।
ਉਹ ਫਿਰ ਉਹ ਕਹਿੰਦੇ ਤੇ ਹੁੰਦੇ ਆ ਵੀ ਆਪੇ ਫਸੜੀ ਤੈਨੂੰ ਕੌਣ ਬਚਾਵੇ। ਚੱਲ ਕੋਈ ਗੱਲ ਨਹੀਂ, ਆਪੇ ਲੱਗ ਜੂ ਪਤਾ। ਤੂੰ ਕੁੜੀਏ ਕਰੀ ਜਾ ਪੇਜ ਗੰਦਾ, ਇੱਧਰ ਲੈ ਹੁਣ। 2 ਐਂਡ 1।
ਅੱਗੇ ਕਿਹੜਾ ਮੰਮੀ ਜੀ ਉਹ ਤੋਂ ਬਿਨਾਂ ਕੰਮ ਨਹੀਂ ਹੁੰਦੇ, ਨਹੀਂ ਪੁੱਛਿਆ ਤੇ ਨਾ ਸਹੀ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਆ ਜਾ ਤੂੰ ਵੀ ਸੌਂ ਘੜੀ ਹੁਣ।
ਠੀਕ ਹੈ।
3 2 1।
ਮੰਮੀ ਨੂੰ ਵੀ ਹੁਣੀ ਪਤਾ ਲੱਗਣਾ ਵਾ, ਵੇਖਣੀ ਆ ਭਲਾ ਕਿੱਦਾਂ ਰਹਿੰਦੇ ਉਹਦੇ ਨਾਲ।
ਸਤਿ ਸ਼੍ਰੀ ਅਕਾਲ। ਵੱਡੀ ਵੱਡੀ ਉਮਰ। ਓਏ ਲਲਾ, ਇੰਨਾ ਸੋਹਣਾ ਕਰ ਲਿਆ ਸੀਨ।
ਹੱਦ ਹੋ ਗਈ ਆ।
ਮਾਰੋ ਇੱਕ ਵਾਰ, ਇੱਕ ਵਾਰ ਕਰ ਦੋ। ਬੜੀ ਹੌਲੀ ਜਿਹੀ ਆ ਜਾ।